ਆ ਜਾ ਬਾਈ, ਸੁਬਾਹ ਦੇ ਡਿੱਕੀ ਜਾਂਦੇ ਆ ਤੈਨੂੰ। ਮਾਲ ਇੱਕ ਨੰਬਰ ਆ?
ਇੱਕ ਨੰਬਰ, ਇੱਕ ਨੰਬਰ।
ਤੇ ਆ ਜਸ਼ਨ ਨੇ ਕੀ ਫੜਿਆ ਉਹਨਾਂ ਤੋਂ, ਆਹ ਕੀ ਚੱਕਰ?
ਇਹ ਸਮਾਨ ਸਮੂਨ ਲਾ ਲਿਆ, ਸਮਾਨ ਲਿਆਉਣਾ ਇਹਨਾਂ ਨੇ।
ਸਮਾਨ ਦੱਸ ਕਿਵੇਂ ਆ?
ਲੱਗ ਗਏ, ਇਹਦਾ ਕੰਮ ਖਰਾਬ ਕਰੀ ਫਿਰਦੇ ਆ, ਇਹ ਤਾਂ ਛੇਤੀ ਮੌਤ ਨੂੰ ਜੱਫੀ ਵੀ ਮੁੰਡਿਓ।
ਹਾਂ ਬਾਈ, ਕੀ ਗੱਲ ਹੋ ਗਈ?
ਜਸ਼ਨ ਤਾਂ ਗਲਤ ਕੰਮਾਂ 'ਚ ਪੈ ਗਿਆ ਤੁਹਾਡਾ।
ਪਰ ਕੋਈ ਨਹੀਂ, ਡਰੀ ਨਾ, ਮੈਂ ਤੇਰਾ ਚਾਚਾ ਹੈਗਾ ਨਾਲ, ਆਪਾਂ ਦਵਾਂਗੇ ਸਾਥ ਤੇਰਾ। ਕੋਈ ਪੈਸੇ ਤੇ ਲਈ ਲੋੜ ਹੋਈ ਦੱਸ ਦੀ। ਉਹ ਦਿਨ ਦੂਰ ਨਹੀਂ ਜਦੋਂ ਸਾਰੀ ਜਾਇਦਾਦ ਮੇਰੇ ਮੁੰਡੇ ਦੇ ਹੱਕ ਵਿੱਚ ਹੋਊਗੀ। ਕਰ ਪੁੱਤ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹਾਂ।
ਕੋਈ ਨਹੀਂ, ਫਿਰ ਤੁਹਾਨੂੰ ਵੀ ਦੇਖ ਲਾਂਗੇ, ਨਾਲ ਪਿੰਡ ਵਾਲਿਆਂ ਨੂੰ ਦੇਖ ਲਾਂਗੇ।
ਕੋਈ ਨਾ, ਫਿਰ ਦੇਖ ਲਾਂਗੇ।
ਦੇਖ ਲਾਂਗੇ।
ਉਹ ਗੁਰਵਿੰਦਰ, ਉਹ ਗੁਰਵਿੰਦਰ, ਮੈਂ ਜਾ ਕੇ ਤੇ ਕੇਰਾ ਉਹਨਾਂ ਨਾਲ ਗੱਲ ਕਰਦਾ ਜੀ।
ਹੁਣ ਮੈਂ ਤੇਰੇ ਨਾਲ ਦਾ ਸਲਾਰੂ ਦਾ ਕੀ ਨਾਮ ਉਹਦਾ? ਗੁਰਵਿੰਦਰ। ਹਾਂ।
ਯਾ ਯਾਰ, ਭਲਾਈ ਦਾ ਤਾਂ ਜ਼ਮਾਨਾ ਨਹੀਂ, ਕਿਸੇ ਦਾ ਭਲਾ ਸੋਚਣ ਦਾ ਟਾਈਮ ਹੀ ਹੈ ਨਹੀਂ।
ਜਦੋਂ ਆ ਗਿਆ ਤੂੰ ਪਿੰਡ ਚ, ਆਪਾਂ ਇਹਨਾਂ ਦਾ ਕੱਢਣਾ।
सरदार बहुत गुस्से में बहुत गाली देता है।
ਅੱਛਾ, ਕੀ ਗੱਲ ਹੋ ਗਈ?
ਬਾਪੂ ਤੈਨੂੰ ਉਹੀ ਤਾਂ ਕਹਿੰਦਾ, ਮੈਂ ਅੱਗ 'ਚ ਪੂਛ ਪਾ ਆਇਆ ਜੱਥੀ।
ਉਹ ਗਲ ਪੈਂਦੇ ਉਹਦੇ ਚਾਚੇ ਨੂੰ ਅਸੀਂ ਕੱਲ ਗਿਆ, ਫਿਰ ਲਾਂਭਾ ਦਿੱਤਾ।
ਚਾਚਾ ਤਾਂ ਉਹਦਾ ਨਾਲ ਸੀਗਾ, ਚਾਚਾ ਤਾਂ ਸ਼ਹਿ ਦਿੰਦਾ ਸੀ, ਕਹਿੰਦਾ ਪੁੱਤ ਚੱਕ ਦੇ, ਕੋਈ ਗੱਲ ਨਹੀਂ, ਮੈਂ ਆਪਦੇ ਕੰਨੀ
ਇਹਦਾ ਤਾਂ ਗੁਰੂ ਕੰਮ ਕਰਨਾ ਪੈਣਾ, ਪਾਣੀ ਲਾਉਣੀ ਪੈਣੀ ਹੈ, ਇਹਦਾ ਫਿਰ ਆਪਣਾ ਛੇਤੀ ਕੰਮ ਕਾਰ ਬਣ।
ਕੋਈ ਨਹੀਂ, ਐਵੇਂ ਲੋਕਾਂ ਮਗਰ ਨਾ ਲੱਗਿਆ ਕਰ।
ਉਹ ਮੈਨੂੰ ਤੇਰੀ ਵੀ ਗੱਲ ਪਤਾ ਲੱਗੀ ਜੱਟ।
ਕੀ ਹੋ ਗਿਆ ਪੁੱਤ?
ਮੈਨੂੰ ਧਰਮਾ ਦੱਸਦਾ ਸੀ।